ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਅੱਜ ਦਿਨ ਤੁਹਾਨੂੰ ਅਸੀਂ ਇੱਕ ਹਰ ਇਤਿਹਾਸ ਨਾਲ, ਸਾਡੇ ਖਾਸ ਕਰਕੇ ਸਿੱਖ ਇਤਿਹਾਸ ਨਾਲ ਜੋੜਦੇ ਰਹਿੰਦੇ ਹਾਂ, ਤਾਂ ਕਿ ਤੁਹਾਨੂੰ ਸਿੱਖ ਇਤਿਹਾਸ ਵਿੱਚ ਹਰ ਇੱਕ ਸੂਰਮੇ ਦੀ, ਹਰ ਇੱਕ ਬਹਾਦਰ ਯੋਧੇ ਦੀ ਕਹਾਣੀ ਜਾਂ ਉਹਦੇ ਜੀਵਨ ਦੇ ਵਿਉਂਤ ਬਾਰੇ ਪਤਾ ਲੱਗ ਸਕੇ, ਜੋ ਮੌਤ ਨੂੰ ਵੀ ਮਖੌਲਾਂ ਕਰਦੇ ਰਹੇ ਨੇ ਤੇ ਜਿਨ੍ਹਾਂ ਨੇ ਮੌਤ ਤੇ ਵੀ ਜਿੱਤ ਪ੍ਰਾਪਤ ਕੀਤੀ ਆ। ਜਦੋਂ ਉਹਨਾਂ ਦੇ ਜੌਹਰ ਵਿਖਾਉਣ ਦਾ ਟਾਈਮ ਸੀ, ਉਦੋਂ ਉਹਨਾਂ ਨੇ ਭਗਤੀ ਕੀਤੀ ਤੇ ਜਦੋਂ ਉਹਨਾਂ ਦਾ ਭਗਤੀ ਟਾਈਮ ਦਾ ਸਮਾਂ ਸੀ, ਉਦੋਂ ਉਹਨਾਂ ਨੇ ਬਹਾਦਰੀ ਕੀਤੀ। ਮੇਰੀ ਇਸ ਗੱਲ ਤੋਂ ਸਮਝ ਗਏ ਹੋਣੇ ਆ ਸਾਰੇ ਕਿ ਬਾਬਾ ਦੀਪ ਸਿੰਘ ਜੀ ਦੀ ਗੱਲ ਕੀਤੀ ਜਾ ਰਹੀ ਆ ਤੇ ਉਸ ਮਹਾਨ ਯੋਧੇ ਦੀ ਗੱਲ ਕੀਤੀ ਜਾ ਰਹੀ ਆ, ਜਿਸ ਨੇ ਮੌਤ ਨੂੰ ਵੀ ਇੱਕ ਹਾਰ ਮੰਨਣ ਲਈ ਮਜਬੂਰ ਕਰਤਾ ਕਿ ਮੌਤ ਵੀ ਹਾਰ ਗਈ ਬਾਬਾ ਦੀਪ ਸਿੰਘ ਕੋਲੋਂ ਕਿ ਭਾਈ ਦੀਪ ਸਿੰਘਾ, ਤੂੰ ਜਿੱਤ ਗਿਆ ਤੇ ਮੈਂ ਤੇਰੇ ਤੋਂ ਹਾਰ ਗਈ। ਤੇ ਬਾਬਾ ਦੀਪ ਸਿੰਘ ਜੀ ਨੇ ਜਿਵੇਂ ਵੀ ਆਪਣਾ ਬਚਨ ਕੀਤਾ ਸੀ, ਉਸੇ ਟਾਈਮ ਉਸੇ ਤਰੀਕੇ ਆਪਣਾ ਬਲੀਦਾਨ ਦਿੱਤਾ ਤੇ ਸ਼ਹੀਦ ਹੋਏ। ਹੁਣ ਬਾਬਾ ਦੀਪ ਸਿੰਘ ਜੀ ਦਾ ਜਨਮ ਕਦੋਂ ਹੁੰਦਾ ਤੇ ਉਹਨਾਂ ਦਾ ਜੀਵਨ ਕਾਲ ਕਦੋਂ ਤੋਂ ਕਦੋਂ ਤੱਕ ਦਾ ਰਹਿੰਦਾ, ਉਹਨਾਂ ਨੂੰ ਸ਼ਹੀਦ ਕਿਉਂ ਮੰਨਿਆ ਜਾਂਦਾ ਤੇ ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਆਓ ਗੱਲ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦੀ। ਸਭ ਤੋਂ ਪਹਿਲਾਂ ਜਿੰਨੇ ਵੀ ਸਾਡੇ ਚੈਨਲ ਨਾਲ ਜੁੜਦੇ ਨੇ ਜਾਂ ਜਿੰਨੇ ਸਾਡੇ ਲਾਈਵ ਦੇ ਥਰੂ ਆਉਂਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਇੱਕ ਬੇਨਤੀ ਕਿ ਇਸ ਇਤਿਹਾਸ ਨੂੰ ਪੜ੍ਹਨ ਲੱਗਿਆ ਕੋਈ ਗਲਤੀ ਹੋ ਗਈ ਹੋਵੇ ਤਾਂ ਆਪਣਾ ਬੱਚਾ ਸਮਝ ਕੇ ਮਾਫ ਕਰ ਦਿਓ। ਸਿੱਖ ਇਤਿਹਾਸ ਦੇ ਬੱਚੇ ਆ, ਸਿੱਖ ਗੁਰੂਆਂ ਪੀਰਾਂ ਦੇ ਬੱਚੇ ਆ ਤੇ ਸਿੱਖ ਇਤਿਹਾਸ ਨੂੰ ਹੀ ਸਿਜਦਾ ਕਰਦੇ ਆ। ਤੇ ਆਓ ਆਪਾਂ ਹੁਣ ਇਸ ਇਤਿਹਾਸ ਨਾਲ ਜੁੜਦੇ ਹਾਂ ਤੇ ਬਾਬਾ ਦੀਪ ਸਿੰਘ ਬਾਰੇ ਜਾਣਦੇ ਹਾਂ ਤੇ ਉਹਨਾਂ ਦੇ ਜੀਵਨ ਕਾਲ ਬਾਰੇ ਪੜ੍ਹਦੇ ਹਾਂ। ਬਾਬਾ ਦੀਪ ਸਿੰਘ ਜੀ ਦਾ ਜੋ ਜੀਵਨ ਕਾਲ ਆ, ਛੱਬੀ ਜਨਵਰੀ ਅਠਾ ਸੋਲਾਂ ਸੌ ਬਿਆਸੀ ਤੋਂ ਤੇਰਾਂ ਨਵੰਬਰ ਸਤਾਰਾਂ ਸੌ ਸਤਵੰਜਾ ਤੱਕ ਦਾ ਰਹਿੰਦਾ ਹੈ। ਉਹਨਾਂ ਦਾ ਜਨਮ ਸਿੱਖ ਪਰਿਵਾਰ ਵਿੱਚ ਪਹੂ ਪਿੰਡ ਪਹੂਵਿੰਡ ਵਿੱਚ ਪਿੰਡ ਵਿੱਚ ਹੋਇਆ, ਪਹੂਵਿੰਡ ਪਹੂਵਿੰਡ ਪਿੰਡ ਵਿੱਚ ਹੋਇਆ, ਜਿਨ੍ਹਾਂ ਨੂੰ ਅਕਸਰ ਅਸੀਂ ਸ਼ਹੀਦ ਅਤੇ ਬਾਬਾ ਜੀ ਦੇ ਨਾਮ ਨਾਲ ਸਤਿਕਾਰਦੇ ਹਾਂ, ਉਹਨਾਂ ਦਾ ਸਤਿਕਾਰ ਕਰਦੇ ਹਾਂ ਤੇ ਬਾਬਾ ਦੀਪ ਸਿੰਘ ਦੇ ਨਾਮ ਨਾਲ ਵੀ ਜਾਣਦੇ ਹਾਂ। ਅਠਾਰ੍ਹਵੀਂ ਸਦੀ ਦੇ ਇੱਕ ਸਿੱਖ ਵਿਦਵਾਨ ਆਗੂ ਅਤੇ ਜੰਗੀ ਜਰਨੈਲ ਸਨ ਬਾਬਾ ਦੀਪ ਸਿੰਘ ਜੀ। ਉਹ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਇੱਕ ਪ੍ਰਮੁੱਖ ਸਿੱਖ ਸਨ। ਉਹਨਾਂ ਨੂੰ ਸਿੱਖੀ ਦੇ ਸਭ ਤੋਂ ਪਵਿੱਤਰ ਸ਼ਹੀਦ ਮੰਨਿਆ ਜਾਂਦਾ ਵਾ ਅਤੇ ਵਿਦਵਾਨ ਤੇ ਸੂਰਬੀਰ ਵੀ ਮੰਨਿਆ ਜਾਂਦਾ। ਬਾਈ ਤੋਂ ਵੀਹ ਬਾਈ ਸਾਲਾਂ ਦੀ ਉਮਰ ਵਿੱਚ ਬਾਬਾ ਦੀਪ ਸਿੰਘ ਨੇ ਇੱਕ ਸਿਆਣੇ ਵਿਦਵਾਨ ਤੇ ਸੂਰਮਿਕ ਸੈਨਿਕ ਬਣੇ। ਬਾਈ ਤੋਂ ਵੀਹ ਬਾਈ ਸਾਲਾਂ ਦੀ ਉਮਰ ਵਿੱਚ ਇੱਕ ਸਿਆਣੇ ਤੇ ਸੂਰਬੀਰ ਵਿਦਵਾਨ ਤੇ ਸੈਨਿਕ ਬਣੇ। ਇੱਕ ਪਾਸੇ ਤਾਂ ਆਪ ਸਿੱਖ ਸੰਗਤਾਂ ਅੰਦਰ ਪਾਵਨ ਗੁਰਬਾਣੀ ਦਾ ਗਿਆਨ ਕਰਵਾਉਂਦੇ ਸਨ ਅਤੇ ਦੂਜੇ ਪਾਸੇ ਗੁਰੂ ਜੀ ਦੇ ਆਦੇਸ਼ ਅਨੁਸਾਰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਸਿੱਖ ਵਿੱਚ ਨਵਾਂ ਧਾਰਮਿਕ ਜੋਸ਼ ਵੀ ਭਰਦੇ ਸਨ ਤੇ ਸਿੱਖ ਸੂਰਮਿਆਂ ਦੇ ਜੱਥੇ ਵੀ ਤਿਆਰ ਕਰਦੇ ਸਨ। ਲੋੜ ਸਮੇਂ ਮੈਦਾਨੇ ਜੰਗ ਵਿੱਚ ਜਾ ਕੇ ਜੈਕਾਰੇ ਵੀ ਬੁਲਾਉਂਦੇ ਸਨ।
ਦਸਮ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਨੂੰ ਛੱਡਣ ਉਪਰੰਤ ਵੱਖ-ਵੱਖ ਅਸਥਾਨਾਂ ਰਾਹੀਂ ਹੁੰਦੇ ਹੋਏ ਪਾਵਨ ਅਸਥਾਨ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਜ਼ਿਲ੍ਹਾ ਬਠਿੰਡਾ ਵਿੱਚ ਪਹੁੰਚੇ, ਤਾਂ ਇਸ ਪਾਵਨ ਅਸਥਾਨ ਤੇ ਬਾਬਾ ਦੀਪ ਸਿੰਘ ਜੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ। ਆਪ ਜੀ ਇੱਕ ਮਹਾਨ ਕੀਰਤਨੀਏ ਤੇ ਇੱਕ ਵਧੀਆ ਲਿਖਾਰੀ ਵੀ ਸਨ। ਬਾਬਾ ਦੀਪ ਸਿੰਘ ਜੀ ਇੱਕ ਮਹਾਨ ਕੀਰਤਨੀਏ ਤੇ ਇੱਕ ਵਧੀਆ ਲਿਖਾਰੀ ਵੀ ਸਨ। ਤੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਦਿ ਬੀੜ ਦੀ ਤਿਆਰੀ ਦਾ ਕੰਮ ਮੁਕੱਲਮ ਕੰਮ ਮੁੜ ਆਰੰਭ ਕੀਤਾ, ਤਾਂ ਉਸ ਸਮੇਂ ਬਾਬਾ ਦੀਪ ਸਿੰਘ ਜੀ ਦਸ਼ਮ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਲਿਖਾਰੀ ਦਾ ਕੰਮ ਕਰਦੇ ਸਨ। ਗੁਰੂ ਪਾਤਸ਼ਾਹ ਜੀ ਜਦੋਂ ਦੱਖਣ ਵੱਲ ਗਏ ਤਾਂ ਬਾਬਾ ਦੀਪ ਸਿੰਘ ਜੀ ਨੂੰ ਗੁਰੂ ਕੀ ਕਾਸ਼ੀ ਦਮਦਮਾ ਸਾਹਿਬ ਦੇ ਅਸਥਾਨ ਤੇ ਸੇਵਾ ਸੰਭਾਲ ਗੁਰਬਾਣੀ ਪੜ੍ਹਨ ਪੜ੍ਹਾਉਣ ਦੇ ਲਿਖਾਉਣ ਦੀ ਸੇਵਾ ਲਈ ਨਿਯਤ ਕਰਕੇ ਗਏ। ਤੇ ਭਾਈ ਇਹ ਵੀ ਕਿਹਾ ਕਿ ਤੁਸੀਂ ਭਾਈ ਹੁਣ ਗੁਰਬਾਣੀ ਜੋ ਪੜ੍ਹਨ ਪੜ੍ਹਾਉਣ ਦੀ ਸੇਵਾ, ਇਹ ਕੰਮ ਲਿਖਵਾਉਣ ਦੀ ਤੁਹਾਡੇ ਹਿੱਸੇ ਆ ਤੇ ਤੁਸੀਂ ਕਰਨੀ ਆ। ਬਾਬਾ ਦੀਪ ਸਿੰਘ ਜੀ ਨੇ ਸੇਵਾ ਬੜੀ ਸ਼ਰਧਾ ਅਤੇ ਪ੍ਰੇਮ ਸਹਿਤ ਨਿਭਾਈ। ਬਾਬਾ ਜੀ ਖੁਦ ਗੁਰਬਾਣੀ ਦੇ ਅਭਿਆਸ ਅਤੇ ਰਸੀਏ ਹੋਣ ਕਰਕੇ ਵਿਸ਼ੇਸ਼ ਦਿਲਚਸਪੀ ਨਾਲ ਇਹ ਕਾਰਜ ਅਤੇ ਸਥਾਨਕ ਸੰਗਤਾਂ ਨੂੰ ਸਿੱਖੀ ਤੋਂ ਜਾਣੂ ਕਰਵਾਉਂਦੇ ਸਨ। ਇਸ ਸਮੇਂ ਦੌਰਾਨ ਹੀ ਬਾਬਾ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਚਾਰ ਬੀੜਾਂ ਦਾ ਆਪਣੇ ਹੱਥੀਂ ਉਤਾਰਾ ਵੀ ਕੀਤਾ। ਕਿਹਾ ਜਾਂਦਾ ਹੈ ਕਿ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਪਿੱਛੋਂ ਬਾਬਾ ਦੀਪ ਸਿੰਘ ਜੀ ਵੱਡੇ ਸਿੱਖ ਵਿਦਵਾਨ ਸਨ। ਤੇ ਹੁਣ ਸਤਾਰ੍ਹਵੀਂ ਸਦੀ ਦੇ ਵਿੱਚ ਸਮੁੱਚਾ ਖਾਲਸਾ ਪੰਥ ਜੰਗਲਾਂ ਪਹਾੜਾਂ ਵਿੱਚੋਂ ਬਾਹਰ ਆ ਕੇ ਇੱਕ ਸੰਗਠਿਤ ਰੂਪ ਵਿੱਚ ਇਕੱਤਰ ਹੁੰਦਾ ਹੈ। ਖਾਲਸਾ ਪੰਥ ਦੀਆਂ ਜਥੇਬੰਦੀਆਂ ਨੂੰ ਇਕੱਤਰ ਕਰਕੇ ਬਾਰਾਂ ਮਿਸਲਾਂ ਵਿੱਚ ਵੰਡਿਆ ਜਾਂਦਾ ਹੈ। ਬਾਰਾਂ ਮੁੱਖ ਜਥੇਦਾਰ ਦੀਪ ਸਿੰਘ ਜੀ ਇਸ ਸ਼ਹੀਦ ਮਿਸਲ ਦੇ ਮੁੱਖ ਜਥੇਦਾਰ ਬਣੇ। ਇਸ ਸਦੀ ਦੇ ਅੰਦਰ ਭਾਰਤ ਨੂੰ ਵਿਦੇਸ਼ੀ ਹਮਲਾਵਰਾਂ ਨੇ ਖੂਬ ਲੁੱਟਿਆ ਅਤੇ ਇੱਥੋਂ ਦੀਆਂ ਬਹੂ ਬੇਟੀਆਂ ਦੀ ਇੱਜ਼ਤ ਨੂੰ ਮਿੱਟੀ ਵਿੱਚ ਰੋਲਿਆ। ਇਸ ਸਮੇਂ ਮਿਸਲਾਂ ਦੇ ਜਥੇਦਾਰਾਂ ਨੇ ਮਿਲ ਕੇ ਇਹਨਾਂ ਅਫਗਾਨਾਂ ਧਾੜਵੀਆਂ ਦਾ ਮੁਕਾਬਲਾ ਕਰਨਾ ਸ਼ੁਰੂ ਕੀਤਾ, ਜਿਸ ਨਾਲ ਭਾਰਤ ਵਿੱਚ ਲੁੱਟਿਆ ਬਹੁ ਕੀਮਤੀ ਮਾਲ ਅਸਬਾਬ ਵਾਪਸ ਦਿਵਾਇਆ। ਤੇ ਸਿੱਖੀ ਪਰੰਪਰਾ ਦੇ ਨਾਲ ਇੱਕ ਅਨਿੱਖੜਵਾਂ ਅਤੇ ਸਰਬੋਤਮ ਪੱਖ ਹੈ ਕਿ ਕਿਸੇ ਮਜ਼ਲੂਮ ਦੀ, ਗਰੀਬ ਦੀ ਰੱਖਿਆ ਕਰਨੀ ਅਤੇ ਅਨਿਆਏ ਵਿਰੁੱਧ ਡਟ ਕੇ ਪਹਿਰਾ ਦੇਣਾ। ਉਸ ਸਮੇਂ ਸਿੱਖ ਪੰਥ ਨੇ ਸਿੱਖੀ ਦੀ ਇਸ ਮਹਾਨ ਪਰੰਪਰਾ ਉੱਪਰ ਬਾਖੂਬੀ ਅਮਲ ਕਰਦਿਆਂ ਪਹਿਰਾ ਵੀ ਦਿੱਤਾ ਅਤੇ ਮੁਗਲ ਤੇ ਅਫਗਾਨ ਧਾੜਵੀਆਂ ਨੂੰ ਪਛਾੜਿਆ ਵੀ।
ਅਹਿਮਦ ਸ਼ਾਹ ਦੁਰਾਨੀ ਜੋ ਸਿੱਖ ਸੰਗਤਾਂ ਵਿਰੁੱਧ ਸੀ ਅਤੇ ਸਿੱਖਾਂ ਨੂੰ ਖਤਮ ਕਰਨਾ ਚਾਹੁੰਦਾ ਸੀ ਤੇ ਖਤਮ ਕਰਨ ਤੇ ਤੁਲਿਆ ਹੋਇਆ ਸੀ, ਤਾਂ ਆਪਣੇ ਸਤਾਰਾਂ ਸੌ ਸਤਵੰਜਾ ਦੇ ਹਿੰਦੁਸਤਾਨ ਦੇ ਹਮਲੇ ਵੇਲੇ ਦਿੱਲੀ ਜਾਂਦਾ ਹੋਇਆ ਕੁਝ ਦੇਰ ਲਈ ਲਾਹੌਰ ਠਹਿਰਿਆ। ਉਸ ਨੇ ਅੰਮ੍ਰਿਤਸਰ ਸ਼ਹਿਰ ਨੂੰ ਲੁੱਟਿਆ ਤੇ ਸ਼ਹਿਰ ਦੀਆਂ ਇਮਾਰਤਾਂ ਨੂੰ ਢਾਹਿਆ, ਢਹਿ ਢੇਰੀ ਕੀਤਾ। ਇਸ ਹਮਲੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਸੰਚਾਰ ਇੰਚਾਰਜ ਜਮਾਲ ਖਾਨ ਦੁਆਰਾ ਦਰਬਾਰ ਸਾਹਿਬ ਜੀ ਦੀ ਬੇਅਦਬੀ ਕਰਨ, ਪਵਿੱਤਰ ਸਰੋਵਰ ਨੂੰ ਪੂਰ ਦੇਣ ਦੀ ਖਬਰ ਜਦੋਂ ਬਾਬਾ ਦੀਪ ਸਿੰਘ ਜੀ ਨੂੰ ਮਿਲੀ ਤਾਂ ਆਪ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਅਸਥਾਨ ਤੇ ਪੁੱਜੇ ਤਾਂ ਆਪ ਦੇ ਦਿਲ ਦੇ ਅਸਹਿ ਸੱਟ ਵੱਜੀ ਜਦੋਂ ਉਹਨਾਂ ਨੇ ਖਬਰ ਸੁਣੀ ਤੇ ਕਿ ਜੋ ਇੰਚਾਰਜ ਸੀ ਅੰਮ੍ਰਿਤਸਰ ਦਾ ਜਮਾਲ ਖਾਂ, ਉਹਨੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ, ਦਰਬਾਰ ਸਾਹਿਬ ਦੇ ਸਰੋਵਰ ਨੂੰ ਪੂਰਿਆ। ਤਾਂ ਜਦੋਂ ਇਹ ਖਬਰ ਆਪ ਨੂੰ ਤਲਵੰਡੀ ਸਾਬੋ ਪਤਾ ਲੱਗੀ ਤਾਂ ਆਪ ਦੇ ਦਿਲ ਤੇ ਇੱਕ ਬਹੁਤ ਡੂੰਘੀ ਸੱਟ ਵੱਜੀ ਤੇ ਆਪ ਜੀ ਨੇ ਫਿਰ ਦਰਬਾਰ ਸਾਹਿਬ ਜੀ ਦੀ ਪਵਿੱਤਰਤਾ ਨੂੰ ਭੰਗ ਕਰਨ ਵਾਲਿਆਂ ਨਾਲ ਟੱਕਰ ਲੈਣ ਦਾ ਫੈਸਲਾ ਕੀਤਾ। ਆਸ-ਪਾਸ ਦੇ ਨਗਰਾਂ ਨੂੰ ਤੇ ਟਿਕਾਣਿਆਂ ਦੀ ਇਤਲਾਹ ਦਿੱਤੀ ਗਈ। ਵੱਖ-ਵੱਖ ਨਗਰਾਂ ਤੋਂ ਅਣਗਿਣਤ ਸਿੰਘ ਬਾਬਾ ਜੀ ਦੀ ਅਗਵਾਈ ਤੇ ਪਾਵਨ ਧਰਮ ਸਥਾਨਾਂ ਦੀ ਰੱਖਿਆ ਲਈ ਹਾਜ਼ਰ ਹੋਏ। ਇਸ ਤਰ੍ਹਾਂ ਦਲ ਖਾਲਸਾ ਦੀ ਗਿਣਤ ਗਿਣਤੀ ਅਣਗਿਣਤ ਹੋਈ। ਬਿਆਸ ਦਰਿਆ ਪਾਰ ਕਰਕੇ ਸਿੰਘਾਂ ਦਾ ਜੱਥਾ ਮਾਝੇ ਦੇ ਇਲਾਕੇ ਵਿੱਚ ਦਾਖਲ ਹੁੰਦਾ ਹੈ। ਤਰਨਤਾਰਨ ਸਾਹਿਬ ਦੇ ਪਾਵਨ ਸਥਾਨਾਂ ਵਿਖੇ ਪਹੁੰਚ ਕੇ ਸਿੰਘਾਂ ਨੇ ਸਾਰੇ ਸਮੂਹ ਤੇ ਅਰਦਾਸ ਕੀਤੀ ਜਾਂਦੀ ਹੈ। ਇਸ ਸ਼ਹਿਰ ਤੋਂ ਬਾਹਰ ਆ ਕੇ ਬਾਬਾ ਦੀਪ ਸਿੰਘ ਜੀ ਨੇ ਇੱਕ ਲਕੀਰ ਖਿੱਚੀ ਤੇ ਕਿਹਾ, ਜੋ ਸ਼ਹੀਦੀ ਪਾਉਣ ਲਈ ਤਿਆਰ ਹੈ ਉਹ ਲਕੀਰ ਪਾਰ ਕਰਕੇ ਆਵੇ, ਜਿਹੜਾ ਸ਼ਹੀਦ ਨਹੀਂ ਹੋਣਾ ਚਾਹੁੰਦਾ ਉਹ ਵਾਪਸ ਚਲਿਆ ਜਾਵੇ। ਸਾਰੇ ਸਿੰਘ ਜੈਕਾਰਾ ਗਜਾਉਂਦੇ ਹੋਏ ਲਕੀਰ ਪਾਰ ਕਰਕੇ ਅੰਮ੍ਰਿਤਸਰ ਵੱਲ ਵਧਦੇ ਨੇ ਤੇ ਵਧਣ ਦਾ ਫੈਸਲਾ ਕਰਦੇ ਨੇ। ਹੁਣ ਜਦੋਂ ਅਫਗਾਨਾਂ ਨਾਲ ਟਾਕਰਾ ਹੁੰਦਾ ਤਾਂ ਤਰਨਤਾਰਨ ਸਾਹਿਬ ਤੋਂ ਦਸ ਕਿਲੋਮੀਟਰ ਦੀ ਦੂਰੀ ਸਥਿਤ ਗੋਹਲਵੜ ਪਿੰਡ ਕੋਲ ਜਾ ਕੇ ਬਾਬਾ ਜੀ ਨੇ ਆਪਣੇ ਸਿੰਘਾਂ ਦੇ ਜੱਥਿਆਂ ਨਾਲ ਦੁਸ਼ਮਣਾਂ ਦੀ ਫੌਜ ਨੂੰ ਲੜਾਈ ਲਈ ਲਲਕਾਰਿਆ ਤੇ ਜੋਸ਼ ਪੈਦਾ ਕੀਤਾ। ਇਸ ਜਗ੍ਹਾ ਗੁਰਦੁਆਰਾ ਲਲਕਾਰ ਸਾਹਿਬ ਬਣਿਆ ਹੋਇਆ ਵਾ, ਤੁਸੀਂ ਅਸਥਾਨਾਂ ਦੇ ਦਰਸ਼ਨ ਵੀ ਕਰ ਸਕਦੇ ਹੋ। ਗੋਹਲਵੜ ਵਿੱਚ ਬਾਬਾ ਜੀ ਦਾ ਸਾਹਮਣਾ ਜਹਾਨ ਖਾਨ ਨਾਲ ਹੋਇਆ। ਜਹਾਨ ਖਾਨ ਨੂੰ ਵੀ ਸੂਹੇ ਰਾਹੀਂ ਪਤਾ ਲੱਗਿਆ ਕਿ ਸਿੱਖਾਂ ਉੱਪਰ ਹਮਲਾ ਕਰਨ ਦੀ, ਸਿੱਖ ਉਹਨਾਂ ਉੱਪਰ ਹਮਲਾ ਕਰਨ ਲਈ ਆ ਰਹੇ ਹਨ। ਇਹ ਖਬਰ ਸੁਣ ਕੇ ਜਹਾਨ ਖਾਨ ਨੇ ਆਪਣੇ ਸਹਾਇਕ ਅਤਾਈ ਖਾਨ ਨੂੰ ਸਿੱਖਾਂ ਉੱਤੇ ਹਮਲਾ ਕਰਨ ਦੇ ਆਦੇਸ਼ ਦਿੱਤੇ। ਦੇਖੋ, ਜਿਵੇਂ ਸਿੱਖਾਂ ਵਿੱਚ ਸੂਹੀਏ ਹੁੰਦੇ ਸੀ, ਉਸ ਤਰ੍ਹਾਂ ਮੁਗਲਾਂ ਵਿੱਚ ਵੀ ਸੂਹੀਏ ਹੁੰਦੇ ਸੀ ਕਿ ਇੱਕ ਦੂਜੇ ਦੇ ਬਾਰੇ ਪਤਾ ਕਰਦੇ ਸੀ, ਜਾਸੂਸੀ ਕਰਦੇ ਸੀ ਕਿ ਹੁਣ ਇਹ ਕੀ ਕਰਨਗੇ ਤੇ ਹੁਣ ਇਹ ਕੀ ਕਰਨਗੇ, ਅੱਗੇ ਕੀ ਹੋਊਗਾ, ਤੇ ਇਹ ਚੀਜ਼ਾਂ ਬਾਰੇ ਇੱਕ ਦੂਜੇ ਬਾਰੇ ਜਾਣਕਾਰੀਆਂ ਦਿੰਦੇ ਸੀ ਜਾਂ ਫਿਰ ਸਮਝ ਲਓ ਵੀ ਚੁਗਲੀ ਕਰਦੇ ਸੀ। ਤੇ ਕਿਉਂਕਿ ਜੋ ਜਸੂਸ ਜਾਸੂਸ ਹੁੰਦੇ ਨੇ ਉਹ ਦੋਨਾਂ ਪਾਸੇ ਹੁੰਦੇ ਨੇ, ਇੱਧਰਲੀ ਫੌਜ ਵਿੱਚ ਵੀ ਤੇ ਉੱਧਰਲੀ ਫੌਜ ਵਿੱਚ ਵੀ।
ਤੇ ਜਹਾਨ ਖਾਨ ਨੇ ਆਪਣਾ ਘੋੜਸਵਾਰਾਂ ਨਾਲ ਲੈ ਕੇ ਅੰਮ੍ਰਿਤਸਰ ਸ਼ਹਿਰ ਤੋਂ ਬਾਹਰ ਗੋਲਵੜ ਦੇ ਸਥਾਨ ਤੇ ਪਹੁੰਚ ਗਿਆ, ਜਿੱਥੇ ਸਿੰਘਾਂ ਨੇ ਅਫਗਾਨਾਂ ਨਾਲ ਟੱਕਰ ਹੋਈ, ਲੜਾਈ ਹੋਈ, ਯੁੱਧ ਹੋਇਆ। ਅਫਗਾਨ ਸਿੰਘਾਂ ਦਾ ਟਾਕਰਾ ਨਾ ਕਰ ਸਕੇ, ਉਹ ਸਿੰਘਾਂ ਦੇ ਅੱਗੇ ਲੱਗ ਕੇ ਮੈਦਾਨੋਂ ਭੱਜ ਨਿਕਲੇ। ਇੰਨੇ ਨੂੰ ਜਹਾਨ ਖਾਨ ਦਾ ਸਹਾਇਕ ਅਤਾਈ ਖਾਨ ਆਪਣੀ ਭਾਰੀ ਫੌਜ ਲੈ ਕੇ ਆ ਗਿਆ, ਜਿਸ ਨਾਲ ਮੈਦਾਨੇ ਜੰਗ ਵਿੱਚ ਰੂਪ ਰੇਖਾ ਬਦਲ ਗਈ। ਇਸ ਘਸਮਾਨ ਦੀ ਜੰਗ ਅੰਦਰ ਸਿੱਖਾਂ ਦਾ ਜਾਨੀ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਸਿੰਘ ਇੱਕ ਦੂਜੇ ਕਰਕੇ ਸਿੰਘ ਇੱਕ ਕਰਕੇ ਸ਼ਹੀਦ ਹੋਣ ਲੱਗੇ। ਇਸ ਯੁੱਧ ਵਿੱਚ ਹੌਲੀ-ਹੌਲੀ ਅਫਗਾਨਾਂ ਨੂੰ ਧੱਕਦੇ ਧੱਕਦੇ ਅੰਮ੍ਰਿਤਸਰ ਸ਼ਹਿਰ ਦੇ ਬਾਹਰ-ਬਾਹਰ ਚਾਟੀ ਪਿੰਡ ਦਰਵਾਜ਼ੇ ਦੇ ਨੇੜੇ ਗੁਰਦੁਆਰਾ ਰਾਮਸਰ ਸਾਹਿਬ ਦੇ ਨੇੜੇ ਪੁੱਜ ਗਏ। ਬਾਬਾ ਦੀਪ ਸਿੰਘ ਨੇ ਅਠਾਰਾਂ ਸੇਰ ਕੱਚੇ ਦਾ ਦੋ ਧਾਰਾ ਖੰਡਾ ਖੜਕਾਉਂਦੇ ਬੈਰੀਆਂ ਨੂੰ ਸਦਾ ਦੀ ਨੀਂਦ ਸਵਾਉਂਦੇ ਹੋਏ ਅੱਗੇ ਵਧਦੇ ਜਾ ਰਹੇ ਸਨ। ਉਹ ਸਖਤ ਜ਼ਖਮੀ ਹੋ ਗਿਆ ਤੇ ਅਫਗਾਨ ਦੁਸ਼ਮਣ ਦਾ ਕਮਾਂਡਰ ਅਮਾਨ ਖਾਂ ਅੱਗੇ ਵਧਿਆ ਤਾਂ ਬਾਬਾ ਜੀ ਨੇ ਵਾਰ ਕਰਨ ਲੱਗਾ ਤਾਂ ਅੱਗੋਂ ਬਾਬਾ ਜੀ ਨੇ ਵੀ ਵਾਰ ਕੀਤਾ। ਇਸ ਸਾਂਝੇ ਵਾਰ ਨਾਲ ਬਾਬਾ ਜੀ ਤੇ ਮੁਗਲ ਕਮਾਂਡਰ ਨੂੰ ਤਾਂ ਥਾਂ ਹੀ ਖਤਮ ਕਰ ਦਿੱਤਾ, ਪਰ ਨਾਲ ਹੀ ਇਹਨਾਂ ਦੀ ਧੌਣ ਉੱਤੇ ਇੱਕ ਘਾਤਕ ਘਾਓ ਲੱਗਿਆ। ਸੀਸ ਨੂੰ ਖੱਬੇ ਹੱਥ ਦਾ ਆਸਰਾ ਦੇ ਕੇ ਆਪ ਸਵਾ ਮਣ ਦਾ ਖੰਡਾ ਵਾਹੁੰਦੇ ਹੋਏ ਲੜਦੇ ਗਏ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਕਰਮਾ ਵਿੱਚ ਜਾ ਪਹੁੰਚੇ। ਇੱਥੋਂ ਤੱਕ ਅੱਪੜਦਿਆਂ ਬਾਬਾ ਜੀ ਨੇ ਕਈ ਪਠਾਨ ਤੇ ਅਫਗਾਨ ਮਾਰ ਮੁਕਾਏ। ਇਸ ਤਰ੍ਹਾਂ ਘਸਮਾਨ ਦੀ ਜੰਗ ਅੰਦਰ ਅਫਗਾਨ ਜਰਨੈਲਾਂ ਦੇ ਮਾਰੇ ਜਾਣ ਨਾਲ ਅਫਗਾਨੀ ਫੌਜਾਂ ਦੇ ਹੌਸਲੇ ਟੁੱਟ ਗਏ ਤੇ ਬਾਬਾ ਦੀਪ ਸਿੰਘ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਅੰਦਰ ਪਹੁੰਚਦੇ ਪਹੁੰਚਦੇ ਸ਼ਹੀਦ ਹੋਏ। ਹੁਣ ਸੰਨ ਸਤਾਰਾਂ ਸੌ ਸਤਵੰਜਾ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਰੱਖਿਆ ਹਿੱਤ ਸ਼ਹੀਦ ਹੋਏ ਬਾਬਾ ਦੀਪ ਸਿੰਘ ਜੀ ਤੇ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਨੇੜੇ ਇੱਕ ਥੜ੍ਹੇ ਉੱਪਰ ਨਿਸ਼ਾਨ ਸਾਹਿਬ ਝੁਲਾਇਆ ਹੋਇਆ ਹੈ। ਉਸ ਥੜ੍ਹੇ ਉੱਪਰ ਕੁਝ ਸਿੰਘਾਂ ਦੇ ਨਾਮ ਹੇਠ ਲਿਖੇ ਜਾਂਦੇ ਹਨ ਤੇ ਨਾਮ ਲਿਖੇ ਵੀ ਹੋਏ ਹਨ। ਬਾਬਾ ਦੀਪ ਸਿੰਘ ਜੀ ਸ਼ਹੀਦ ਹੈੱਡ ਜਥੇਦਾਰ, ਜੋ ਉਸ ਜੰਗ ਵਿੱਚ ਸ਼ਹੀਦ ਹੋਏ, ਬਾਬਾ ਬਲਵੰਤ ਸਿੰਘ ਜੀ ਸ਼ਹੀਦ ਜਥੇਦਾਰ, ਬਾਬਾ ਹੀਰਾ ਸਿੰਘ ਜੀ ਸ਼ਹੀਦ ਜਥੇਦਾਰ, ਬਾਬਾ ਗੰਡਾ ਸਿੰਘ ਜੀ ਸ਼ਹੀਦ ਜਥੇਦਾਰ ਤੇ ਬਾਬਾ ਲਹਿਣਾ ਸਿੰਘ ਜੀ ਸ਼ਹੀਦ ਜਥੇਦਾਰ, ਬਾਬਾ ਰਣ ਸਿੰਘ ਜੀ ਸ਼ਹੀਦ ਜਥੇਦਾਰ, ਬਾਬਾ ਗੁਰਪਾਲ ਸਿੰਘ ਜੀ ਸ਼ਹੀਦ ਜਥੇਦਾਰ ਤੇ ਬਾਬਾ ਭਾਗ ਸਿੰਘ ਜੀ ਸ਼ਹੀਦ ਜਥੇਦਾਰ, ਬਾਬਾ ਸੱਜਣ ਸਿੰਘ ਜੀ ਸ਼ਹੀਦ ਜਥੇਦਾਰ, ਬਾਬਾ ਬਹਾਦਰ ਸਿੰਘ ਜੀ ਸ਼ਹੀਦ ਜਥੇਦਾਰ। ਇਹ ਜੋ ਜਾਨਾਂ ਕੁਰਬਾਨ ਕਰਨ ਵਾਲੇ ਸਨ, ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਜ਼ਾਲਮਾਂ ਤੋਂ ਬਦਲਾ ਲੈਂਦੇ ਹੋਏ ਧਰਮ ਤੇ ਕੌਮ ਦੀ ਸ਼ਾਨ ਨੂੰ ਬਦਲੇ ਆਪਣੀਆਂ ਜਾਨਾਂ ਕੁਰਬਾਨ ਕਰ ਗਏ। ਸੋ ਇਹ ਸੀ ਬਾਬਾ ਦੀਪ ਸਿੰਘ ਜੀ ਬਾਰੇ ਇਤਿਹਾਸ।
ਇਤਿਹਾਸ ਤਾਂ ਬਹੁਤ ਲੰਮੇ ਹੋ ਜਾਂਦੇ ਨੇ, ਪਰ ਥੋੜ੍ਹੇ ਜਿਹੇ ਵਿਚਾਰਾਂ ਵਿੱਚ ਇਸ ਨੂੰ ਸਮੇਟਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤਾਂ ਕਿ ਤੁਸੀਂ ਲੋਕ ਆਪ ਵੀ ਪੜ੍ਹ ਸਕੋ, ਤੁਹਾਡੇ ਅੰਦਰ ਇਸ ਇਤਿਹਾਸ ਨੂੰ ਪੜ੍ਹਨ ਦਾ ਜਜ਼ਬਾ ਕਾਇਮ ਹੋਵੇ ਤੇ ਤੁਸੀਂ ਇਸ ਇਤਿਹਾਸ ਨੂੰ ਪੜ੍ਹਨ ਵਿੱਚ ਦਿਲਚਸਪੀ ਦਿਖਾਓ। ਦੇਖੋ, ਜੇ ਅੱਜ ਅਸੀਂ ਘਰਾਂ ਦੇ ਵਿੱਚ ਨਿੱਘ ਮਾਣ ਰਹੇ ਹਾਂ, ਜੇ ਅਸੀਂ ਘਰਾਂ ਦੇ ਵਿੱਚ ਸੁੱਖ ਦੀ ਨਿੰਦਰ ਸੌਂ ਰਹੇ ਹਾਂ ਜਾਂ ਸੁੱਖ ਦੀ ਨੀਂਦ ਸੁੱਤੇ ਪਏ ਹਾਂ ਜਾਂ ਫਿਰ ਆਪਣੇ ਘਰਾਂ ਵਿੱਚ ਆਰਾਮ ਨਾਲ ਬੈਠੇ ਹਾਂ, ਤਾਂ ਇਹ ਆਜ਼ਾਦੀ ਸਾਨੂੰ ਬਾਬਾ ਦੀਪ ਸਿੰਘ ਵਰਗੇ ਸੂਰਮਿਆਂ ਤੇ ਜੋ ਉਸ ਤੋਂ ਬਾਅਦ ਜਥੇਦਾਰ ਹੋਏ, ਚਾਹੇ ਰਣਜੀਤ ਸਿੰਘ ਸੀ, ਮਹਾਰਾਜਾ ਰਣਜੀਤ ਸਿੰਘ ਸੀ, ਉਹਨਾਂ ਦੇ ਤਹਿਤ ਸਾਨੂੰ ਇਹ ਰਾਜ ਭਾਗ ਮਿਲੇ, ਗੱਦੀਆਂ ਮਿਲੀਆਂ, ਅੱਜ ਅਸੀਂ ਘਰਾਂ ਵਿੱਚ ਕਾਬਜ ਬੈਠੇ ਹਾਂ। ਸੋ ਇਹ ਇਤਿਹਾਸ ਪੜ੍ਹਨਾ ਤੇ ਆਪਣੇ ਬੱਚਿਆਂ ਨੂੰ ਪੜ੍ਹਾਓ ਤਾਂ ਕਿ ਤੁਹਾਡੇ ਬੱਚੇ ਤੇ ਇਤਿਹਾਸ ਰਾਹੀਂ ਜੁੜ ਕੇ ਆਪਣੀ ਜਾਣਕਾਰੀ ਵਿੱਚ ਇੱਕ ਪਹਿਲ ਦੇ ਆਧਾਰ ਤੇ ਵਾਧਾ ਕਰ ਸਕਣ, ਕਿਉਂਕਿ ਸਾਨੂੰ ਅੱਜ ਸਾਡੇ ਇਤਿਹਾਸ ਪ੍ਰਤੀ ਸੁਚੇਤ ਹੋਣ ਦੀ ਲੋੜ ਆ, ਸਾਡੇ ਬੱਚਿਆਂ ਨੂੰ ਇਤਿਹਾਸ ਪੜ੍ਹਾਉਣ ਦੀ ਲੋੜ ਆ। ਅਗਰ ਅਸੀਂ ਆਪਣੇ ਬੱਚਿਆਂ ਨੂੰ ਇਤਿਹਾਸ ਦੱਸਾਂਗੇ ਨਹੀਂ ਤਾਂ ਫਿਰ ਅਸੀਂ ਇਤਿਹਾਸ ਨੂੰ ਪੜ੍ਹਾਂਗੇ ਕਿਵੇਂ? ਇਤਿਹਾਸ ਪੜ੍ਹਨਾ ਜ਼ਰੂਰੀ ਆ, ਇਤਿਹਾਸ ਸਮਝਣਾ ਜ਼ਰੂਰੀ ਆ ਤੇ ਇਤਿਹਾਸ ਦੇ ਨਾਲ ਸਾਂਝਾਂ ਵਿਚਾਰਾਂ ਕਰਨੀਆਂ ਜ਼ਰੂਰੀ ਨੇ। ਅਗਰ ਤੁਸੀਂ ਸਿੱਖ ਇਤਿਹਾਸ ਨੂੰ ਪੜ੍ਹੋਗੇ ਤਾਂ ਹੀ ਤੁਹਾਨੂੰ ਪਤਾ ਲੱਗੂ ਕਿ ਤੁਹਾਡੇ ਲਈ ਕਿਸ ਸਿੱਖ ਨੇ ਕੁਰਬਾਨੀ ਕੀਤੀ, ਕਿਉਂ ਕੁਰਬਾਨੀ ਕੀਤੀ, ਕਿਉਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਆਪਣੇ ਚਾਰੇ ਸਾਹਿਬਜ਼ਾਦੇ ਸ਼ਹੀਦ ਕਰਵਾਉਣ ਦੀ ਲੋੜ ਪਈ, ਸਾਡੇ ਲਈ ਉਹਨਾਂ ਨੇ ਬਲੀਦਾਨ ਦਿੱਤਾ, ਕਿਉਂ ਛੋਟੇ ਮਾਸੂਮ ਸੱਤ ਤੋਂ ਨੌ ਸਾਲਾਂ ਦੇ ਮਾਸੂਮਾਂ ਨੂੰ ਸਰਹੰਦ ਦੀਆਂ ਜੋ ਨੀਹਾਂ ਵਿੱਚ ਚਿਣਵਾਇਆ ਗਿਆ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਨੂੰ, ਤੇ ਕਿਉਂ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਅਨੰਦਪੁਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ, ਚਮਕੌਰ ਦੀ ਕੱਚੀ ਗੜ੍ਹੀ ਵਿੱਚ ਸ਼ਹੀਦ ਹੋਏ। ਇਹਨਾਂ ਬਾਰੇ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗੂ ਕਿ ਭਾਰਤ ਦਾ, ਸਾਡੇ ਪੰਜਾਬ ਦਾ ਇਤਿਹਾਸ ਤਾਂ ਕਿੱਡਾ, ਕਿਉਂ ਪੰਜਾਬ ਦੇ ਵਿੱਚ ਅਫਗਾਨਾਂ ਨੂੰ ਵੀ ਭਜਾਇਆ ਗਿਆ, ਕਿਉਂ ਪੰਜਾਬ ਤੇ ਕੋਈ ਕਬਜ਼ ਨਹੀਂ ਹੋ ਸਕਿਆ, ਕਿਉਂ ਪੰਜਾਬ ਤੇ ਕੋਈ ਰਾਜ ਨਹੀਂ ਕਰ ਸਕਿਆ, ਕਿਉਂਕਿ ਸਾਡੇ ਸਮਾਜ ਅੰਦਰ ਐਡੇ ਐਡੇ ਸੂਰਬੀਰ ਯੋਧੇ, ਐਡੇ ਐਡੇ ਮਹਾਨ ਬਲੀ ਮੌਜੂਦ ਸਨ, ਜਿਨ੍ਹਾਂ ਨੇ ਸਾਡੀ ਕੌਮ ਦੀ ਅਗਵਾਈ ਕੀਤੀ ਤੇ ਸਾਨੂੰ ਇੱਕ ਸੂਰਬੀਰਤਾ ਤੇ ਇੱਕ ਬਹਾਦਰ ਕੌਮ ਦਾ ਮਾਣ ਦਿਵਾਇਆ। ਸਿੱਖ ਇਤਿਹਾਸ ਇੱਕ ਬਹਾਦਰ ਕੌਮ ਆ, ਦੇਸਾਂ ਪ੍ਰਦੇਸਾਂ ਵਿੱਚ ਵੀ ਸਾਡੀ ਕੌਮ ਦੀਆਂ ਗੱਲਾਂ ਹੁੰਦੀਆਂ ਨੇ, ਲੋਕ ਸਾਡੇ ਕੌਮ ਦਾ ਲੋਹਾ ਮੰਨਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਇਸ ਲਾਈਵ ਵਿੱਚ ਕੋਈ ਗਲਤੀ ਹੋ ਗਈ ਹੋਵੇ ਜਾਂ ਕਿਸੇ ਤੱਥ ਦੇ ਪ੍ਰੋਪਰ ਜਾਣਕਾਰੀ ਨਾ ਦਿੱਤੀ ਹੋਵੇ ਤਾਂ ਪੂਰੀ ਸਿੱਖ ਸੰਗਤ ਤੋਂ ਹੱਥ ਜੋੜ ਕੇ ਮਾਫੀ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਸਤਿ ਸ੍ਰੀ ਅਕਾਲ।